ਜੇ ਭਗਵੰਤ ਮਾਨ ਸਰਕਾਰ ਨੂੰ ਇਹ ਲੱਗਦਾ ਕਿ ਇਸ ਤਰ੍ਹਾਂ ਧੱਕੇਸ਼ਾਹੀ ਕਰਕੇ ਲੋਕਾਂ ਦੀ ਆਵਾਜ਼ ਨੂੰ ਬੰਦ ਕਰ ਦਿੱਤਾ ਜਾਊਗਾ, ਤਾਂ ਉਹ ਇਸ ਗੱਲ ਦਾ ਭੁਲੇਖਾ ਕੱਢ ਦੇਣ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਨੇ ਜਿਹੜੇ ਉਹ ਉਹਨੂੰ ਸਬਕ ਸਿਖਾਉਣਗੇ, ਜਿਹੜਾ ਮੁੱਖ ਮੰਤਰੀ ਮਜ਼ਦੂਰਾਂ ਨੂੰ ਸਬਕ ਸਿਖਾਉਣ ਦੇ ਰਾਹ ਪਿਆ। ਇਹ ਸਮਾਂ ਤੈਅ ਕਰੂਗਾ। ਇਸ ਗ੍ਰਿਫਤਾਰੀਆਂ ਦੇ ਦੌਰਾਨ ਸਾਡੇ ਜ਼ੋਨਲ ਕਮੇਟੀ ਦੇ ਮੀਤ ਪ੍ਰਧਾਨ ਤੇ ਜਨਰਲ ਸਕੱਤਰ, ਉਹਨਾਂ ਦੇ ਛੋਟੇ-ਛੋਟੇ ਬੱਚੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ, ਜਦੋਂ ਉਹਨਾਂ ਦੇ ਉਹ ਆਗੂ ਹੱਥ ਨਹੀਂ ਲੱਗੇ। ਤਾਂ ਇਸ ਤਰ੍ਹਾਂ ਦੀ ਕਰਤੂਤਾਂ ਦੇ ਉੱਤੇ ਜਿਹੜੀ ਇਹ ਭਗਵੰਤ ਮਾਨ ਸਰਕਾਰ ਉਤਰੀ ਹੋਈ ਆ, ਔਰ ਅਸੀਂ ਕੋਈ ਗੈਰ ਕਾਨੂੰਨੀ ਮੰਗ ਨਹੀਂ ਕਰ ਰਹੇ। ਇਹਦੇ ਲਈ ਇਹਨਾਂ ਦਾ ਪ੍ਰਸ਼ਾਸਨ ਪਹਿਲਾਂ ਵੀ ਮੀਟਿੰਗਾਂ ਦੇ ਵਿੱਚ ਮੰਨਿਆ ਕਿ ਸਾਢੇ ਸਤਾਰਾਂ ਏਕੜ ਤੋਂ ਉੱਪਰਲੀ ਜ਼ਮੀਨ ਹੈ ਜਿਹੜੀ, ਉਹ ਉਸ ਲੈਂਡ ਸੀਲਿੰਗ ਐਕਟ ਦੇ ਮੁਤਾਬਕ ਹੁਣ ਤੱਕ ਵੰਡੀ ਜਾਣੀ ਚਾਹੀਦੀ ਸੀ। ਪਰ ਅੱਜ ਵੀ ਜੇ ਉਹਨਾਂ ਜ਼ਮੀਨਾਂ ਦੇ ਉੱਪਰ ਰਾਜਿਆਂ ਮਹਾਰਾਜਿਆਂ ਦਾ ਕਬਜ਼ਾ, ਵੱਡੇ ਧਨਾਢ ਚੌਧਰੀਆਂ ਦਾ ਕਬਜ਼ਾ, ਤਾਂ ਉਹਨੂੰ ਛਡਾਉਣ ਦੀ ਲੜਾਈ ਤੇ ਬੇਜ਼ਮੀਨੇ ਲੋਕਾਂ 'ਚ ਲੜਾ ਜ਼ਮੀਨ ਵੰਡਾਉਣ ਦੀ ਲੜਾਈ ਅਸੀਂ ਆ ਜਿਹੜੀ ਉਹ ਜਾਰੀ ਰੱਖਾਂਗੇ।